ਸਮੂਹ ਨਗਰ ਨਿਵਾਸੀ ਪਿੰਡ ਸਾਧੋਵਾਲ ਅਤੇ ਇਲਾਕਾ ਨਿਵਾਸੀਆਂ ਵੱਲੋਂ ਹੜ੍ਹ ਪੀੜਤਾਂ ਲਈ ਮੈਡੀਸਨ ਦੇ ਲੰਗਰ ਅਤੇ ਰਸਦ ਦੀ ਸੇਵਾ ਦੂਸਰੀ ਵਾਰ ਭੇਜੀ ਗਈ। ਹੈਪੀ ਸਾਧੋਵਾਲ ਨੇ ਸਾਰੇ ਦਾਨੀ ਸੱਜਣਾਂ ਤੇ ਐਨ ਆਰ ਆਈ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਪੈਗਾਮ-ਏ-ਜਗਤ, ਗੜ੍ਹਸ਼ੰਕਰ ਤੋਂ ਬਲਜਿੰਦਰ ਕਿਤਣਾ ਦੀ ਰਿਪੋਰਟ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਪਾਣੀ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ, ਪੀਣ ਵਾਲੇ ਪਾਣੀ ਦੀ। ਤੇ ਉਸ ਤੋਂ ਬਾਅਦ ਵਿੱਚ ਤੁਹਾਨੂੰ ਦਿਖਾਣੇ ਆ ਮੈਡੀਕਲ, ਜਿਵੇਂ ਕਿ ਮੈਡੀਕਲ ਦੀ ਵੀ ਬਹੁਤ ਜ਼ਰੂਰੀ ਜ਼ਰੂਰਤ ਆ। ਸੋ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮੈਡੀਸਨ ਜੋ ਕਿ ਹਰੇਕ ਤਰ੍ਹਾਂ ਦਾ ਅਲੱਗ-ਅਲੱਗ, ਬੱਚਿਆਂ ਦਾ, ਬੰਦਿਆਂ ਦਾ, ਪਸ਼ੂਆਂ ਦਾ ਤੇ ਬਾਕੀ ਤਰਪਾਲਾਂ। ਤੇ ਬਹੁਤ ਹੀ ਵਧੀਆ ਉਪਰਾਲਾ ਜੋ ਕਿ ਪਿੰਡ ਸਾਧੋਵਾਲ ਦੀ ਟੀਮ, ਸਮੂਹ ਨਗਰ ਨਿਵਾਸੀ ਤੇ ਐਨ ਆਰ ਆਈ ਵੀਰਾਂ ਵੱਲੋਂ ਇਹ ਸਹਿਯੋਗ ਕੀਤਾ ਗਿਆ ਆ। ਸੋ ਸਭ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਹੋ ਸਕੇ ਤਾਂ ਸੇਵਾ ਜ਼ਰੂਰ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ Punjab ਦੇ ਵਿੱਚ ਇੱਕ ਬਹੁਤ ਹੀ ਭਿਆਨਕ ਹੜ੍ਹ, ਜਿਵੇਂ ਕਿ ਅਠਾਸੀ ਦੇ ਵਿੱਚ ਵੀ ਕਾਫੀ ਹੜ੍ਹ ਆਏ ਸੀਗੇ ਤੇ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਬਹੁਤ ਜ਼ਿਆਦਾ ਹੜ੍ਹਾਂ ਦੀ ਪ੍ਰਭਾਵ ਹੋਈ ਪਈ ਆ। ਤੇ ਸਾਡੇ ਵੀਰ ਪਿੰਡ ਸਾਧੋਵਾਲ ਸਮੂਹ ਨਗਰ ਵਾਸੀ ਤੇ ਐਨ ਆਰ ਆਈ ਵੀਰਾਂ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜੋ ਕਿ ਰਾਹਤ ਸਮੱਗਰੀ ਅੱਜ ਲੈ ਕੇ ਜਾਣੀ ਆ, ਉਹਦੇ ਵਾਸਤੇ ਅੱਜ ਪਹੁੰਚੇ ਹੋਏ ਆ ਅਸੀਂ ਪਿੰਡ ਸਾਧੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਪੈਂਦਾ ਆ। ਤੇ ਕਰਦੇ ਆ ਇੱਥੋਂ ਦੇ ਵਸਨੀਕ ਸਰਪੰਚ ਸਾਹਿਬ ਉਹਨਾਂ ਦੇ ਨਾਲ ਗੱਲ, ਤੇ ਬਾਕੀ ਉਹ ਸਾਰਾ ਦੱਸਣਗੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਤੇ ਆਪਣਾ ਜਿਹੜੀ ਆਪਣੇ ਰਾਹਤ ਸਮੱਗਰੀ ਜਾ ਰਹੀ ਆ, ਤੇ ਆਪਾਂ ਕਿੱਥੇ ਕਿੱਥੇ ਜਾਣਾ ਤੁਸੀਂ ਤੇ ਕਿਵੇਂ ਜੀ?
ਦੇਖੋ ਜੀ, ਇਹ ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਅੱਜ ਸਾਡਾ ਦੂਜਾ ਟੂਰ ਹੈ ਜੀ।
ਅੱਛਾ ਜੀ,
ਪਹਿਲਾਂ ਵੀ ਰਾਹਤ ਸਮੱਗਰੀ ਭੇਜ ਚੁੱਕੇ ਹਾਂ ਜੀ। ਇਹ ਇਸ ਵਾਰ ਅਸੀਂ ਆਪ ਗੁਰਦਾਸਪੁਰ ਦੇ ਏਰੀਏ ਵਿੱਚ ਜਾਣਾ ਚਾਹੁੰਦੇ ਹਾਂ ਜੀ। ਹਾਂਜੀ, ਤੇ ਐਨ ਆਰ ਆਈ ਵੀਰਾਂ ਦਾ, ਭਰਾਵਾਂ ਦਾ ਬਹੁਤ ਸਹਿਯੋਗ ਆ।
ਠੀਕ ਹੈ ਜੀ,
ਉਹਨਾਂ ਦੇ ਸਹਿਯੋਗ ਨਾਲ ਹੀ ਇਹ ਐਡਾ ਵੱਡਾ ਹਮਲਾ ਵੱਜਿਆ ਜੀ। ਇਹ ਬ- ਬਗਵਾਈ ਤੋਂ ਆ ਸਾਡੇ ਸੈਕਟਰੀ ਸਾਹਿਬ, ਉਹਨਾਂ ਨੇ ਵੀ ਬਹੁਤ ਮਦਦ ਕੀਤੀ। ਹਾਜੀਪੁਰ ਤੋਂ ਸਾਡੇ ਡਾਕਟਰ ਸਾਹਿਬ ਆ, ਉਹਨਾਂ ਨੇ ਵੀ ਲਗਾਤਾਰ ਸਾਡੇ ਨਾਲ ਉਹ ਰੱਖਿਆ।
ਰਾਬਤਾ ਰੱਖਿਆ।
ਗੁਰਬਾਣੀ ਦਾ ਸ਼ਬਦ ਆ, ਘਾਲ ਖਾਏ ਕੁਝ ਹੱਥੋਂ ਦੇ। ਉਹਨਾਂ ਦੇ ਮੁਤਾਬਕ ਹੀ ਸਾਡੇ ਜੋ ਸੰਗਤ ਆ ਬਾਹਰ ਬੈਠੀ, ਉਹਨਾਂ ਨੇ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ ਆ।
ਸਹੀ ਹੈ, ਹਾਂਜੀ।
ਜੋ ਇਹ ਤਰਾਸਦੀ ਆ, ਹੜ੍ਹ ਦੀ ਲਪੇਟ ਵਿੱਚ ਅਚਾਨਕ ਹੀ ਸਾਰਾ ਕੁਝ ਆ ਗਿਆ। ਸਾਡਾ ਖੁਦ ਦਾ ਸਾਰਿਆਂ ਦਾ ਦਿਲ ਕਰਦਾ ਕਿ ਜੋ ਅਸੀਂ ਰੋਟੀ ਵੀ ਖਾ ਰਹੇ ਹਾਂ, ਉਹਦੇ ਵਿੱਚੋਂ ਵੀ ਅੱਧਾ ਹਿੱਸਾ ਉੱਥੇ ਪਹੁੰਚਾਈਏ।
ਸੋ ਬਹੁਤ ਵਧੀਆ ਸੋਚ ਆ ਤੁਹਾਡੀ, ਜਿਵੇਂ ਕਿ ਤੁਸੀਂ ਅਹ, ਹਰ ਅਹ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਹਰੇਕ ਜਗ੍ਹਾ ਤੁਸੀਂ ਹਿੱਸਾ ਲੈਂਦੇ ਹੋ। ਔਰ ਐਨ ਆਰ ਆਈ ਵੀਰ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਹਰੇਕ ਇਹੋ ਜਿਹੀ ਪੀੜਾ ਦੇ ਵਿੱਚ ਅ, ਜਾਣੀ ਕਹਿ ਲਓ ਕਿ ਜਿਹੜਾ ਤਿਲ ਫੁੱਲ ਹੁੰਦਾ ਹੈ ਆਪਣੇ ਕੋਲੋਂ ਜਿੰਨਾ ਵੀ ਹੁੰਦਾ ਵੱਧ ਤੋਂ ਵੱਧ ਸਹਿਯੋਗ ਕਰਦੇ ਆ। ਤੇ ਐਨ ਆਰ ਆਈ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਐਨ ਆਰ ਆਈ ਵੀਰਾਂ ਨੂੰ ਮੇਰਾ ਪਹਿਲਾਂ ਤੇ ਉਹਨਾਂ ਦਾ ਬਹੁਤ ਹੀ ਸਤਿਕਾਰ ਆ। ਇਹ ਇਹ ਮੁੰਡਿਆਂ ਦੀ ਨੌਜਵਾਨ ਪੂਰੀ ਟੀਮ, ਰੋਬਿਨ ਹੁਣੀ ਆ, ਇਹ ਗੋਲੂ ਹੁਣੀ ਆ, ਜੋ ਵੀ ਆ, ਸਾਰੀ ਟੀਮ ਬੈਠੀ ਆ।
ਹਾਂਜੀ।
ਇੱਕ ਫੋਨ ਤੇ ਇਹਨਾਂ ਦੇ ਐਨ ਆਰ ਆਈ ਮੁੰਡੇ ਸਾਰੇ ਬੜੀ ਵਧੀਆ ਇੱਕ ਟੀਮ ਬਣਾਈ ਆ। ਉਹਨਾਂ ਨੇ ਇੱਥੋਂ ਹੀ ਕਿਹਾ ਵੀ ਜਿੱਥੇ ਹੋਰ ਵੀ ਕਿਸੇ ਦੀ ਕਿਸੇ ਤਰ੍ਹਾਂ ਦੀ ਲੋੜ ਆ, ਅਸੀਂ ਹਾਜ਼ਰ ਬੈਠੇ ਹਾਂ ਜੀ। ਉਹਨਾਂ ਤੇ ਬੜਾ ਮਾਣ ਹੈ ਇਸ ਮੁੰਡਿਆਂ ਤੇ।
ਸੋ ਸੋ ਜਿਸ ਤਰ੍ਹਾਂ ਪਿੱਛੇ ਜੇ ਇੱਕ ਜਿਵੇਂ ਦੋ ਸਾਲ ਦਿੱਲੀ ਦੀਆਂ ਬਰੂਹਾਂ ਤੇ ਅਹ, ਸ- ਅਹ, ਜਿਵੇਂ ਕਿ ਆਪਣੇ ਲੱਗੇ ਹੋਏ ਸਨ, ਅਹ, ਧਰਨੇ ਲੱਗੇ ਹੋਏ ਸਨ, ਇਸ ਤਰ੍ਹਾਂ ਉਸ ਉਸ ਟਾਈਮ Punjab ਨੂੰ ਕਿਹਾ ਸੀਗਾ ਰੁੜਦਾ Punjab, ਨਸ਼ੇ ਵਾਲਾ Punjab.
ਹਾਂਜੀ,
ਕੀ ਹੁਣ ਉਹਨਾਂ ਨੂੰ ਇਹ ਪਤਾ ਲੱਗਦਾ ਪਿਆ ਕਿ ਜਿਹੜੇ ਨਸ਼ੇੜੀ Punjab ਨੂੰ ਕਹਿੰਦੇ ਸੀ ਕਿ ਦੇਖੋ ਕਿਦਾਂ ਨੌਜਵਾਨੇ ਨੌਜਵਾਨ ਇਹ ਢਾਲ ਬਣ ਕੇ ਖੜ ਚੁੱਕੇ ਆ, ਹੜ੍ਹਾਂ ਨੂੰ ਜਾਣੀ ਕਹਿ ਲਓ ਕਿ ਉਹਨਾਂ ਦੇ ਮੁੱਖ ਮੋੜ ਕੇ ਰੱਖ ਦਿੱਤੇ ਆ।
ਬਿਲਕੁਲ।
ਤੇ ਬਾਕੀ ਮੈਂ ਨੌਜਵਾਨਾਂ ਬਾਰੇ ਵੀ ਤੁਸੀਂ ਜ਼ਰੂਰ ਕੁਛ ਨਾ ਕੁਛ ਕਹੋ।
ਦੇਖੋ ਜੀ, ਨੌਜਵਾਨ ਆ ਜਿਹੜੇ, ਇਹ ਇਹ ਸਾਰਾ ਕੰਮ ਨੌਜਵਾਨਾਂ ਦਾ ਆ ਤੇ ਇਹਨਾਂ ਦੇ ਨਾਲ ਹੀ ਬੜੀ ਕਿਰਪਾ ਆ ਮਹਾਰਾਜ ਦੀ, ਧੰਨ ਗੁਰੂ ਨਾਨਕ ਮਹਾਰਾਜ ਦਾ ਬੜਾ ਆਸ਼ੀਰਵਾਦ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦਾ ਬੜਾ ਆਸ਼ੀਰਵਾਦ ਆ ਜੀ ਸਾਡੇ ਪਿੰਡ ਦੇ ਉੱਤੇ, ਖਾਸ ਕਰਕੇ ਕਿ ਨਸ਼ਿਆਂ ਤੋਂ ਰਹਿਤ ਆ। ਤੇ ਜੇ ਇਹ ਐਡੇ ਬੜੇ ਕੰਮ ਕਰ ਰਹੇ ਆ, ਦੂਜੀ ਵਾਰੀ ਰਾਹਤ ਸਮੱਗਰੀ ਦੀਆਂ ਪਹਿਲਾਂ ਵੀ ਦੋ ਟਰਾਲੀਆਂ ਗਈਆਂ, ਅੱਜ ਫੇਰ ਜਾ ਰਹੇ ਆ, ਤੇ ਇਸੇ ਵਜ੍ਹਾ ਇਹੀ ਆ ਕਿ ਹਰ ਇੱਕ ਨੂੰ ਬੜੀ ਭਾਵਨਾ ਆ ਮਨ ਦੇ ਵਿੱਚ ਕਿ ਅਸੀਂ ਯਾਰ ਜਾ ਕੇ ਉਹਨਾਂ ਦੀ ਬਾਂਹ ਫੜੀਏ, ਉਹਨਾਂ ਦੇ ਨਾਲ ਚੱਲੀਏ।
ਇਸ ਚੀਜ਼ ਤੋਂ ਪਤਾ ਲੱਗਦਾ ਕਿ ਪਿੰਡ ਦੇ ਵਿੱਚ ਇੱਕ ਆ ਔਰ ਸਾਰੇ ਐਨ ਆਰ ਆਈ ਵੀਰਾਂ ਨੇ ਬਹੁਤ ਹੀ ਵਧੀਆ ਸਾਥ ਦਿੱਤਾ ਹੈ। ਸੋ ਆਪਾਂ ਅਹ, ਜ਼ਿਆਦਾ ਲੰਬੀ ਗੱਲ ਨਾ ਕਰਦੇ ਹੋਏ ਆਪਾਂ ਹੁਣ ਇਹਨਾਂ ਨਾਲ ਬਸ ਲਾਸਟ ਇੱਕੋ ਹੀ ਗੱਲ ਕਰਾਂਗੇ ਕਿ ਜੇ ਅਗਰ ਤੁਹਾਨੂੰ ਫੇਰ ਮੌਕਾ ਮਿਲੇ ਤੇ ਤੁਸੀਂ ਫੇਰ ਜਾਣ ਦੀ ਤਿਆਰੀ ਕਰੋਗੇ?
ਅਸੀਂ ਫਿਰ ਹਾਜ਼ਰ ਹਾਂ ਜੀ, ਜਿੰਨੇ ਜੋਗੇ ਹੈਗੇ ਆ ਜ਼ਰੂਰ ਆ ਜੀ। ਤੇ ਇਸ ਤੋਂ ਬਾਅਦ ਜੀ ਅਗਰ ਪਰਮਾਤਮਾ ਨਾ ਕਰੇ ਕਿ ਇਹੋ ਜਿਹਾ ਵਕਤ ਆਵੇ, ਤੇ ਫਿਰ ਵੀ ਜਿੱਥੇ ਵੀ ਜ਼ਰੂਰਤ ਆ, ਸਾਰਾ ਪਿੰਡ ਸਾਡਾ ਇਸ ਲਈ ਇਕਮੁੱਠ ਆ।
ਸਹੀ ਹੈ,
ਉਤਸ਼ਾਹ ਇੰਨਾ ਆ ਕਿ ਬੀਬੀਆਂ ਵੀ ਘਰੋਂ ਬਾਰ-ਬਾਰ ਆ ਕੇ ਪੁੱਛ ਰਹੀਆਂ ਕਿ ਸਾਨੂੰ ਕੀ ਚਾਹੀਦਾ, ਕਿਹੜੀ ਚੀਜ਼ ਚਾਹੀਦੀ ਆ, ਉਹ ਭੇਜਣੀ ਆ। ਹੁਣ ਇਸ ਵਾਰੀ ਅਸੀਂ ਖਾਸ ਕਰਕੇ ਦਵਾਈਆਂ ਦਾ ਜਾਂ ਮੱਛਰਦਾਨੀਆਂ ਜਾਂ ਕੱਪੜੇ ਲੀੜੇ, ਰਾਸ਼ਨ ਵੀ ਆ ਜੀ, ਤੇ ਇਹ ਅ, ਇਹੋ ਜਿਹੀ ਸਮੱਗਰੀ ਹੈ ਜਿਸ ਵਾਰ ਲੈ ਕੇ ਜਾ ਰਹੇ ਹਾਂ।
ਸਹੀ ਹੈ। ਚਲੋ ਆਹ ਦੇਖੋ ਜੀ, ਤੁਸੀਂ ਹੁਣ ਇਸ ਚੀਜ਼ ਨੂੰ ਦੇਖ ਕੇ ਸਾਰਿਆਂ ਨੇ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ ਕਿ ਜਿੰਨਾ ਵੀ ਹੋ ਸਕੇ ਤਿਲ ਫੁੱਲ ਆਪਾਂ ਹੈਲਪ ਕਰੀਏ। ਤੇ ਜਿੱਦਾਂ ਇਹਨਾਂ ਨੇ ਦੱਸਿਆ ਹੀ ਆ ਕਿ ਬੂੰਦ ਬੂੰਦ ਨਾਲ ਭਰਦਾ ਸਾਗਰ, ਆਪਾਂ ਉਹ ਸਾਗਰ ਕਾਹਦਾ ਭਰਨਾ ਆ? ਦਾਨ ਦਾ, ਜਿਹੜਾ ਕਿ ਸਾਨੂੰ ਸਾਡੇ ਕੋਲੋਂ ਦਾਨ ਦਿੱਤਾ ਹੋਇਆ ਕਿਸੇ ਗਰੀਬ ਦੇ ਮੂੰਹ ਵਿੱਚ ਪੈ ਜਾਵੇ। ਸੋ ਐਨ- ਇੰਨੀ ਗੱਲ ਹੀ ਕਰਦੇ ਹੋਏ ਮੈਂ ਖਿਮਾ ਦਾ ਜਾਚਕ ਹਾਂ। ਬਲਜਿੰਦਰ ਤੇ ਗੜ੍ਹਸ਼ੰਕਰ ਤੋਂ ਧੰਨਵਾਦ।